Sahib Sahib Jee Surakar Mahalak Pajabah Parmesh Gita Panna ਤੁਹਾਡੇ ਦਾ ਨੰਨਾ ਅਨੰਦ ਕਰ ਰਹਾ ਹੈ ਨਾਲਦਾਰੀ ਹਾਰ ਹਾਰ ਪ੍ਰਭ ਕਿਰਪਾ ਦਾ ਦੁੱਖ ਰੋਗ ਕਾ ਨਿਰਾਪਨਾਂ ਅਨਦੋਤਰ ਹੈ ਨਰ ਨਾਰੀ ਹਰ ਹਾਰ ਪ੍ਰਭ ਕਿਰਪਾ ਭਾਰੀ ਸੰਤੋ ਸੁਖੋਆ पार ब्रह्म पूर परेश्वर रवी जारी रो ਤੇਰਾ ਸਗਵੀ ਚਿੰਤ ਮਡਾਰੀ ਦਇਆਲੁਰਤ ਮਿਹਰਬਾਨਾ ਹਰ ਨਾਨਕ ਸਾਥ ਗੁਖੰਨਾ ਧੁਰ ਕੀ ਬਾਣੀ